ਜਿੱਥੇ 2024 ਦੀ ਇਲੈਕਸ਼ਨ ਆ ਰਹੇ ਨੇ, ਉੱਥੇ ਹੀ ਪ੍ਰਸ਼ਾਸਨ ਵੱਲੋਂ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਵੀ ਵੋਟਾਂ ਪਾਉਣ ਦਾ ਤੁਹਾਨੂੰ ਹੱਕ ਹੈ, ਵੋਟਾਂ ਪਾਓ ਆਪਣੀਆਂ, ਇਹ ਤੁਹਾਡਾ ਹੱਕ ਹੈ। ਆਪਾਂ ਗੱਲ ਵੀ ਕਰਾਂਗੇ, ਪਰ ਇੱਥੇ ਬਟਾਲਾ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਜੇ, ਇੱਥੇ ਇੱਕ ਸੰਸਥਾ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਜਿਹੜੀ ਵੋਟ ਆ ਉਹ ਜ਼ਰੂਰ ਆਪਣੀ ਵੋਟ ਪਾਈ ਜਾਏ। ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਗਿੰਦਰ ਅੰਗੁਰਾਲਾ, ਮੈਂ ਪ੍ਰਧਾਨ ਹਾਂ ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਦਾ। ਔਰ ਅੱਜ ਅਸੀਂ ਨੀਵ ਵੈਲਫੇਅਰ ਸੁਸਾਇਟੀ ਅਤੇ ਲਾਇਨਜ਼ ਕਲੱਬ ਸੇਵਾ ਸਫਾਇਰ ਦੇ ਪ੍ਰਧਾਨ ਸ਼੍ਰੀ ਰਜੀਵ ਬੱਬੂ ਵਿਗ ਜੀ ਦੀ ਸਹਿਯੋਗ ਦੇ ਨਾਲ ਔਰ ਸਾਰੇ ਉਹਨਾਂ ਦੀ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਇਸ ਵਾਰ 70 ਤੋਂ ਪਾਰ ਜਿਹੜਾ ਅਭਿਆਨ ਸ਼ੁਰੂ ਕੀਤਾ ਹੈ, ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਰੰਗਲ ਜੀ ਔਰ ਬਟਾਲਾ ਦੇ ਐਸਡੀਐਮ ਡਾਕਟਰ ਸ਼ੈਰੀ ਭੰਡਾਰੀ ਜੀ ਦੇ ਸਹਿਯੋਗ ਦੇ ਨਾਲ ਅਸੀਂ ਇਹ ਮਿਸ਼ਨ ਜਿਹੜਾ ਵਾ ਇਹਨੂੰ ਘਰ ਘਰ ਪਹੁੰਚਾਵਾਂਗੇ, ਕਿਉਂਕਿ ਜੇਕਰ ਲੋਕਤੰਤਰ ਮਜ਼ਬੂਤ ਹੋਵੇਗਾ ਤਾਂ ਹੀ ਸਾਡਾ ਦੇਸ਼ ਜਿਹੜਾ ਵਾ ਅੱਗੇ ਤਰੱਕੀ ਕਰੇਗਾ। ਦੇਸ਼ ਨੂੰ ਬੁਲੰਦੀਆਂ ਤੇ ਪਹੁੰਚਾਉਣ ਦੇ ਲਈ ਅਸੀਂ ਹਰ ਇੱਕ ਵੋਟਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਜਿਨ੍ਹਾਂ ਦੇਸ਼ਾਂ 'ਚ ਲੋਕਤੰਤਰ ਕਮਜ਼ੋਰ ਹੈ, ਉਹਨਾਂ ਦੇਸ਼ਾਂ ਦਾ ਅੱਜ ਹਾਲ ਵੇਖ ਲਓ ਕੀ ਹੋ ਰਿਹਾ। ਇਸ ਕਰਕੇ ਸਾਡਾ ਜਿਹੜਾ ਤਿਰੰਗਾ ਵਾ, ਜਿਹੜਾ ਸਾਨੂੰ ਆਪਣੀ ਜਾਨ ਨਾਲੋਂ ਪਿਆਰਾ ਵਾ, ਉਹਨੂੰ ਹੋਰ ਉੱਚਾ ਕਰਨ ਦੇ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਵਾਲੇ ਦਿਨ ਆਪਣੀਆਂ ਵੋਟ ਦਾ ਇਸਤੇਮਾਲ ਕਰਕੇ ਆਪਣੇ ਕੰਮਾਂ ਕਾਰਾਂ ਤੇ ਜਾਓ, ਵੋਟ ਜ਼ਰੂਰ ਪਾਓ। ਇਸ ਕਰਕੇ ਸਾਡਾ ਦੇਸ਼ ਬੁਲੰਦੀਆਂ ਤੇ ਜਾਵੇ।
ਸਰ, ਕਿੱਥੇ ਕਿੱਥੇ ਅਵੇਅਰ ਕੀਤਾ ਗਿਆ ਤੁਹਾਨੂੰ? ਆਹ ਜਿਹੜਾ ਅਵੇਅਰ ਕਰਦੇ ਪਏ, ਕਿਹੜੀ ਕਿਹੜੀ ਜਗ੍ਹਾ ਤੇ ਜਾ ਕੇ ਅਵੇਅਰ ਕਰਦੇ ਪਏ ਹੋ ਜਾਂ ਕਾਲਜਾਂ 'ਚ ਕਰਕੇ?
ਸਰ, ਇਹ ਜਿਹੜੀ ਸਾਡੀ ਇਹ ਸਿਸਟਮ ਹੈ, ਜਿਹੜੀ ਸਾਡੀ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਹੈ, ਇਹੀ ਹੁਣ ਕਾਲਜਾਂ 'ਚ ਸ਼ੁਰੂ ਕਰ ਰਹੇ ਹਾਂ। ਕਾਲਜਾਂ 'ਚ ਜਾ ਕੇ ਜਿਨ੍ਹਾਂ ਲੋਕਾਂ, ਕਿਉਂਕਿ ਉਹ ਕਾਲਜਾਂ 'ਚ ਵੱਡੇ ਬੱਚੇ ਪੜ੍ਹਦੇ ਨੇ, ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ ਔਰ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਜਿਹੜੇ ਨਵੇਂ ਵੋਟਰ ਨੇ ਉਹ ਜ਼ਰੂਰ ਵੋਟ ਪਾਉਣ ਔਰ ਆਪਣੇ ਦੇਸ਼ ਨੂੰ, ਆਪਣੇ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ।
ਜਿਸ ਤਰ੍ਹਾਂ ਬਟਾਲਾ ਦੇ ਵਿੱਚ ਹੋਰ ਵੀ ਸੰਸਥਾ, ਉਹਨਾਂ ਨੂੰ ਵੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ?
ਮੈਂ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਦੇਸ਼ ਦਾ ਕੰਮ ਹੈ, ਜਿੱਥੇ ਆਪਣੀ ਦੇਸ਼ ਭਗਤੀ ਦਾ ਕੰਮ ਹੈ, ਉੱਥੇ ਸਾਰੀਆਂ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਮੈਂ ਨੀਵ ਵੈਲਫੇਅਰ ਸੁਸਾਇਟੀ ਔਰ ਲਾਇਨਸ ਕਲੱਬ ਸੇਵਾ ਸੁਸਾਇਟੀ ਦੀ ਸਮੁੱਚੀ ਟੀਮ ਅਤੇ ਪ੍ਰਧਾਨ ਜੀ ਰਜੀਵ ਵਿਗ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਪਹਿਲ ਕੀਤੀ ਹੈ ਔਰ ਪਹਿਲ ਕਰਕੇ ਇਹ ਜਿਹੜੀ ਹੈ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣ ਦੀ ਜਿਹੜੀ ਗੱਲ ਹੈ ਉਹ ਤੋਰੀ ਹੈ ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਅਸੀਂ ਸਹਿਯੋਗ ਦੇ ਰਹੇ ਹਾਂ।
ਆਪਾਂ ਗੱਲ ਵੀ ਕਰਦੇ ਹਾਂ, ਜਿਹੜਾ ਇਹਨਾਂ ਨੇ ਵੋਟਾਂ ਜਾਂ ਹਰ ਵਿਅਕਤੀ ਨੂੰ ਅਵੇਅਰ ਕਰਦੇ ਪਏ ਆ ਵੀ ਜਿਹੜਾ ਵੋਟ ਪਾਉਂਦਾ ਉਹਨਾਂ ਦਾ ਹੱਕ ਆ। ਆਪਾਂ ਗੱਲ ਵੀ ਕਰਦੇ ਹੋਰ ਸੰਸਥਾ ਨਾਲ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਰਾਜੀਵ ਵਿਗ, ਪ੍ਰੈਜ਼ੀਡੈਂਟ, ਲਾਇਨਸ ਕਲੱਬ ਬਟਾਲਾ ਸੇਵਾ ਐਂਡ ਨੀਵ ਵੈਲਫੇਅਰ ਸੁਸਾਇਟੀ।
ਸਰ, ਅੱਜ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਵੀ ਜਿਹੜਾ ਵੋਟ ਪਾਉਣ ਦਾ ਹੱਕ ਹੈ, ਹਰ ਬੰਦਾ ਵੋਟ ਪਾਵੇ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜੋ ਮਜ਼ਬੂਤ ਰਾਸ਼ਟਰੀ ਸੰਗਠਨ ਦੇ ਕੌਮੀ ਪ੍ਰਧਾਨ ਜੋਗਿੰਦਰ ਅੰਗੁਰਾਲਾ ਜੀ, ਉਹਨਾਂ ਦੇ ਪੰਜਾਬ ਹੈੱਡ ਈਸ਼ਵਰ ਆਂਚਲ ਜੀ, ਜ਼ਿਲ੍ਹਾ ਪ੍ਰਧਾਨ ਲਵਲੀ ਕੌਸ਼ਲ ਜੀ, ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਮੈਕਸੀਮਮ ਵੋਟ ਪਾਈ ਜਾਏ, ਜਿਹ 'ਚ ਨਵੇਂ ਬੱਚੇ ਜਿਨ੍ਹਾਂ ਦੀ ਵੋਟਾਂ ਬਣੀਆਂ ਉਹ ਵੋਟ ਪਾਉਣ ਸਾਰੇ ਜਾਣੇ। 70% ਤੋਂ ਉੱਪਰ ਵੋਟ ਹੋਏ, ਜਿਹ 'ਚ ਅਸੀਂ ਲੋਕਤੰਤਰ ਮਜ਼ਬੂਤ ਹੁੰਦਾ ਹੈ। ਇਹ ਬੜਾ ਅੱਛਾ ਉਪਰਾਲਾ ਵਾ ਅਤੇ ਅਸੀਂ ਸਾਰੀਆਂ ਸੰਸਥਾਵਾਂ ਵੀ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਸਾਰੇ ਇਹਨਾਂ ਦੇ ਨਾਲ ਸਾਥ ਦਈਏ ਅਤੇ ਮੈਕਸੀਮਮ ਵੋਟ ਪਏ ਅਤੇ ਜਿਹਦੇ ਨਾਲ ਅਸੀਂ ਅੱਛਾ ਲੀਡਰ ਚੁਣ ਸਕੀਏ, ਅੱਛਾ ਆਪਣਾ ਦੇਸ਼ ਦਾ ਭਵਿੱਖ ਚੁਣ ਸਕੀਏ। ਅਤੇ ਮੈਂ ਇਸ ਉਪਰਾਲੇ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਅਤੇ ਮੈਂ ਨਾਲ ਹੀ ਧੰਨਵਾਦ ਕਰਦਾ ਅੰਗੁਰਾਲਾ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਆਪਣੇ ਨਾਲ ਚੱਲਣ।
ਸਰ, ਤੁਹਾਡੀ ਸੰਸਥਾ ਵੱਲੋਂ ਵੀ ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾਊਗਾ ਫਿਰ?
ਅਸੀਂ ਇਹਨਾਂ ਦਾ ਪੂਰਾ ਸਾਥ ਦਿਆਂਗੇ ਜੀ ਅੰਗੁਰਾਲਾ ਸਾਹਿਬ ਦਾ। ਇਹ ਸਾਡੀ ਸੰਸਥਾ, ਇਹ ਵੀ ਸਾਡੀ ਸੰਸਥਾ ਹੀ ਹੈ ਅਤੇ ਸੰਸਥਾਵਾਂ ਸਾਰੀਆਂ ਰਲ ਕੇ ਕੰਮ ਕਰਨਗੀਆਂ ਜੀ ਅੰਗੁਰਾਲਾ ਸਾਹਿਬ ਦੇ ਥੱਲੇ।
ਆਪਾਂ ਗੱਲ ਵੀ ਕਰਦੇ ਹਾਂ ਹੋਰ ਵੀ ਜਿਹੜੇ ਇੱਥੇ ਵਿਅਕਤੀ ਉਹਨਾਂ ਦੇ ਨਾਲ। ਹਾਂਜੀ ਸਰ, ਕਿੱਦਾਂ ਲੱਗਦਾ ਜਿਹੜਾ ਅਵੇਅਰ ਕਰਦੇ ਪਏ ਵੋਟਾਂ ਦਾ ਤੁਹਾਨੂੰ?
ਇਹ ਬਹੁਤ ਹੀ ਅੱਛਾ ਲੱਗਦਾ ਹੈ। ਸਭ ਤੋਂ ਪਹਿਲਾਂ ਜੋਗਿੰਦਰ ਅੰਗੁਰਾਲਾ ਜੀ ਨੇ ਔਰ ਸਾਡੀ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਦੇ ਪ੍ਰਧਾਨ ਲਾਇਨ ਰਜੀਵ ਵਿਗ ਜੀ ਨੇ ਦੱਸਿਆ ਹੈ ਔਰ ਅਸੀਂ ਵੀ ਆਪਣੀ ਇਸ ਜਿਹੜੀ ਸਾਡੀ ਸੰਸਥਾ ਹੈ, ਇਹਦੇ ਵੱਲੋਂ ਅਸੀਂ ਆਪਣੇ ਮੈਂਬਰ ਨੂੰ ਔਰ ਮੈਂਬਰਸ ਨੂੰ ਨਾਲ ਇਹ ਵੀ ਕਹਾਂਗੇ ਕਿ ਉਹ ਆਪਣੇ ਪੇਰੈਂਟਸ ਨੂੰ, ਆਪਣੇ ਗਲੀ ਮੁਹੱਲੇ ਵਾਲਿਆਂ ਨੂੰ ਉਤਸ਼ਾਹਿਤ ਕਰਨ ਕਿ ਉਹ ਇਸ ਵਾਰ 70% ਤੋਂ ਵੱਧ ਵੋਟਾਂ ਪਾਉਣ, ਤਾਂ ਕਿ ਡੈਮੋਕਰੇਸੀ ਦੇ ਵਿੱਚ VOTING ਇੱਕ ਐਸਾ ਅਧਿਕਾਰ ਹੈ ਜਿਹਦੇ ਨਾਲ ਅਸੀਂ ਸਮਾਜ ਨੂੰ, ਆਪਣੇ ਦੇਸ਼ ਨੂੰ ਅੱਗੇ ਵਧਾ ਸਕਦੇ ਹਾਂ ਔਰ ਵੋਟਾਂ ਪਾ ਕੇ ਹੀ ਜਿਹੜਾ ਲੋਕਤੰਤਰ ਹੈ ਉਹ ਜੀਵਤ ਰਹਿੰਦਾ ਹੈ। ਇਸ ਕਰਕੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਮਜ਼ਬੂਤ ਰਾਸ਼ਟਰ ਸੰਗਠਨ ਦੇ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਸਾਨੂੰ ਇਹਦੇ ਵਿੱਚ ਸ਼ਾਮਲ ਕੀਤਾ ਹੈ।
ਸਰ, ਕਿੱਦਾਂ ਫਿਰ ਅਵੇਅਰ ਕੀਤਾ ਜਾਂਦਾ ਤੁਹਾਡੇ ਵੱਲੋਂ?
ਦੇਖੋ ਜੀ, ਇਹ ਸਾਡਾ ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਕੌਮੀ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਸਾਡੇ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਰਜੀਵ ਵਿਗ ਜੀ, ਸ਼ਾਮ ਸ਼ਰਮਾ ਜੀ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਵਲੀ ਜੀ, ਵੀਕੇ ਸਹਿਗਲ ਜੀ, ਅਸੀਂ ਇੱਕ ਸਾਂਝਾ ਉਪਰਾਲਾ ਕਰ ਰਹੇ ਹਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਨ ਦਾ, VOTING ਜ਼ਰੂਰ ਕਰਨੀ ਹੈ, ਦੇਸ਼ ਦੀ ਡਿਵੈਲਪਮੈਂਟ ਵਾਸਤੇ ਬਹੁਤ ਹੀ ਜ਼ਰੂਰੀ ਹੈ। ਇਸ ਲਈ ਹਰ ਬੰਦਾ ਆਪਣੀ VOTING ਦਾ ਇਸਤੇਮਾਲ ਜ਼ਰੂਰ ਕਰੇ।
ਇਹ ਸੁਣਿਆ ਤੁਸੀਂ ਉਹਨਾਂ ਨੂੰ ਸੰਸਥਾ ਨੂੰ, ਉਹਨਾਂ ਨੇ ਕਿਹਾ ਵੀ ਜਿਹੜੀ ਵੋਟ ਪਾਉਣ ਦਾ ਹੱਕ ਹੈ ਹਰ ਵਿਅਕਤੀ ਨੂੰ ਆ, ਆਪਣੀ ਵੋਟ ਜਿਹੜੀ ਹੈ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।